ਤੁਸੀਂ ਬਾਕਰਪੁਰ ਵਾਲੇ ਸਾਈਂ ਜੀ ਦੇ ਕੋਲੇ ਬੜੀ ਸ਼ਰਧਾ ਨਾਲ ਗਏ।
ਤੇ ਉਹਨਾਂ ਨੇ ਕਿਹਾ ਸੀਗਾ ਕਿ 20-25 ਦਿਨ ਦਾ ਸ਼ੂਟ ਹੋਊਗਾ, ਤੁਹਾਨੂੰ ਸਾਡੇ ਨਾਲ ਸੋਣਾ ਪਊਗਾ।
ਤੇ ਮੈਨੂੰ ਸਾਈਂ ਜੀ ਨੇ ਕਿਹਾ ਵੀ ਨਿਤਨੇਮ ਕਰਨਾ ਨਹੀਂ ਕਦੀ ਛੱਡਣਾ।
ਸਾਡੀ ਕੁੜੀਆਂ 'ਚ ਸ਼ਰਤ ਲੱਗ ਗਈ ਕਿ ਵੀ ਦੇਖਦੇ ਆ ਸੁੱਖ ਰਤੀਆ ਨੂੰ ਕੌਣ ਪੱਟਦਾ ਆ।
ਵਾਲਾ ਭਿੰਡਰਾਂ ਵਾਲਾ ਗੈਰਤ ਦੇ ਨਾਂ ਤੇ ਇੱਕ ਕਲੰਕ ਔਰ ਇੱਕ ਬਗੈਰਤ ਇਨਸਾਨ ਸੀ।
इस सज्जन को क्या तकलीफ है भाई?
ਕਹਿੰਨੂੰ ਇਹਨੂੰ ਤੁਸੀਂ ਮੋਦੀ ਜੀ ਇਲੈਕਸ਼ਨ ਜਿੱਤੇ ਹੋ ਨਵੇਂ ਨਵੇਂ, ਤੁਸੀਂ ਭਾਬੀ ਜੋਰਜੀਆ ਨਾਲ ਚਿੱਲ ਮਾਰੋ, ਇਹਨੂੰ ਚਵਲ ਨੂੰ ਮੈਂ ਆਪੇ ਵੇਖ ਲੈਣਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਨੂੰ ਹੁਣੇ ਹੁਣੇ ਇੱਕ ਖਬਰ ਮਿਲੀ ਹੈ ਕਿ ਸਿਮਰਜੀਤ ਸਿੰਘ ਮਾਨ, ਤੁਹਾਨੂੰ ਪਤਾ, ਵੋਟਾਂ ਹਾਰ ਗਏ। ਹਾਂਜੀ, ਵੋਟਾਂ ਹਾਰਨ ਤੋਂ ਬਾਅਦ ਉਹਨਾਂ ਨੇ ਇੱਕ ਨਵਾਂ ਕੰਮ ਖੋਲ੍ਹ ਲਿਆ ਇਮੀਗ੍ਰੇਸ਼ਨ ਦਾ।
ਤੇ ਅਗਰ ਤੁਸੀਂ ਵੀ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਆਪਣਾ, ਤਾਂ ਸਿਮਰਨਜੀਤ ਸਿੰਘ ਮਾਨ ਨੂੰ ਕੰਟੈਕਟ ਕਰ ਸਕਦੇ ਹੋ।
ਮਾਨ ਸਾਹਿਬ, ਜੇ ਇਟਲੀ ਦੀ ਫਾਈਲ ਲਾਣੀ ਹੋਵੇ ਤਾਂ ਕਿੰਨੇ ਲੱਖ ਰੁਪਏ ਲੈ ਲੈਂਦੇ ਤੁਸੀਂ?
कैसे जरूरत पड़ी तेरे को ऐसी बात करने की?
ਉਹ ਮੈਂ ਤੇ ਵੈਸੇ ਸਰਸਰੀ ਗੱਲ ਕੀਤੀ, ਤੁਸੀਂ ਤੇ ਗੁੱਸਾ ਕਰ ਗਏ ਮਾਨ ਸਾਹਿਬ। ਇਹ ਇੱਕ ਹੋਰ ਬੰਦਾ ਗੁੱਸਾ ਕਰ ਗਿਆ ਹੈ, ਜਦੋਂ ਅੰਮ੍ਰਿਤਪਾਲ ਜਿੱਤਿਆ ਨਹੀਂ, ਉਹ ਬੰਦਾ ਹਿੱਲ ਗਿਆ। ਪਹਿਲਾਂ ਕਹਿੰਦਾ ਸੀ ਅੰਮ੍ਰਿਤਪਾਲ ਨੇ ਹਾਰਨਾ ਹੈ।
ਜਾਂ ਮੈਂ ਖੁਦ ਕਹਿਣਾ ਤੈਨੂੰ ਅੰਮ੍ਰਿਤਪਾਲ ਹਾਰੂਗਾ, ਲੈ ਖੁਦ ਕਹਿਣਾ ਤੈਨੂੰ ਅੰਮ੍ਰਿਤਪਾਲ ਹਾਰੂ, ਜੋ ਕਰਨਾ ਕਰ ਲਿਓ।
ਇਸੇ ਕਰਕੇ ਸਿਆਣੇ ਕਹਿੰਦੇ ਨੇ ਵੀ ਪਹਿਲਾਂ ਬੋਲੋ ਨਹੀਂ, ਪਹਿਲਾਂ ਤੋਲੋ ਫਿਰ ਬੋਲੋ। ਹੁਣ ਭਾਜੀ ਮੂਤਰ ਦੀ ਝੱਗ ਹਾਰ ਪੈ ਗਏ ਨੇ ਕਿਉਂਕਿ ਅੰਮ੍ਰਿਤਪਾਲ ਜੀ ਜਿੱਤ ਗਏ ਨੇ। ਹੁਣ ਇਹ ਕਹਿੰਦਾ ਪਿਆ ਨਾ ਜੋ ਕਰਨਾ ਕਰ ਲਿਓ, ਕਰਦੇ। ਹੁਣ ਆਪਾਂ ਇੰਡੀਆ ਆ ਕੇ ਭਾਜੀ ਤੁਹਾਡੀ ਬੁੰਡ ਤੇ ਮਾਰ ਨਹੀਂ ਸਕਦੇ, ਨਾ ਤੁਹਾਡੇ ਗਲ 'ਚ ਛਿੱਤਰਾਂ ਦਾ ਹਾਰ ਪਾ ਸਕਦੇ ਆ। ਅਸੀਂ ਤੇ ਵੀਡੀਓ 'ਚ ਸਿਰਫ ਛਿੱਤਰ ਫੇਰ ਸਕਦੇ ਆ, ਤੇ ਉਹ ਖਾਣ ਵਾਸਤੇ ਮੇਰਾ ਭਰਾ ਤਿਆਰ ਹੋ ਜਾਓ। ਲਾਓ ਵੀ ਮੁੰਡੇ ਦੀ ਪੈਂਟ।
ਓਹ ਚਿਕਨਾ ਚਿਕਨਾ ਚਿਕਨਾ।
ਲੱਗੀ ਮੋਹਰ, ਲਿਓ ਲਿਓ ਅੰਦਰ ਲਿਓ ਲਿਓ, ਕਰੋ ਕੋਡਾ ਨੂੰ ਇੱਥੇ ਭੈਣ ਚੋ, ਫੜੋ ਇਹਦੇ ਚਿੱਤੜ ਦੋਨੇ, ਖੋਲੋ ਬੁੰਡ, ਖੋਲੋ ਬੁੰਡ। ਦਗੜ ਦੱਲੀ ਦਿਆ, ਦਗੜ ਦੱਲੀ ਦਿਆ ਬੱਚਿਆ, ਤੈਨੂੰ ਸਾਲਿਆ ਪੰਜਾਬ ਦੇ ਹੋਰ ਮੁੱਦੇ ਨਹੀਂ ਲੱਭਦੇ? ਕਦੀ ਆਹ ਸਰਕਾਰੀ ਬੰਦਾ ਅੰਮ੍ਰਿਤਪਾਲ RSS ਦਾ ਬੰਦਾ, ਕੋਈ ਸਬੂਤ ਹੀ ਦਿਖਾ ਦਿਓ, ਕੋਈ ਵਾਇਸ ਰਿਕਾਰਡਿੰਗ, ਕੋਈ ਆਡੀਓ ਭੇਜ ਦਿਖਾਓ ਯਾਰ, ਲੋਕਾਂ ਨੂੰ ਸਮਝ ਆਵੇ ਵੀ ਵਾਕਈ ਅੰਮ੍ਰਿਤਪਾਲ ਸਰਕਾਰ ਦਾ ਬੰਦਾ ਹੈ। ਪਰ ਨਹੀਂ, ਮੂੰਹ ਚੱਕ ਕੇ ਸਵੇਰੇ ਸਾਲੇ ਨਾ ਗਿੱਧ ਕੱਢਦੇ ਨੇ ਅੱਖਾਂ 'ਚੋਂ। ਆਵੇ ਕੋਈ ਸ਼ਕਲ ਦੀ ਲੱਗਦੀ ਭੈਣ ਜੀ ਨੇ ਕਦੀ ਨਹਾਤਾ ਵੀ ਹੋਏਗਾ। ਇਹਨੂੰ ਸਾਲੇ ਨੂੰ ਭਾਂਡੇ ਵਾਲੇ ਸਾਬਣ ਨਾਲ ਧੋਵੋ ਕੂਚ ਕੂਚ ਕੇ, ਤਾਂ ਵੀ ਨਹੀਂ ਨਿਖਰਦਾ ਹਰਾਮ ਦਾ। ਉਹ ਜਿਹਦੇ ਕੋਲ 92 ਸੀਟਾਂ ਉਹਦੇ ਟੱਟਿਆਂ ਤੇ ਚੜੋ ਹਾਂ, ਜਿਹਦੇ ਕੋਲ ਇੱਕ ਸੀਟ ਕੱਲ ਆਇਆ ਜਿਹਦੇ ਕੋਲ ਜੇਲ੍ਹ 'ਚ ਉਹਦੇ ਕੋਲ ਓਏ। ਫਿਰ ਜਿੱਦਾਂ ਪਤਾ ਲੱਗਣਾ ਅੰਮ੍ਰਿਤਪਾਲ ਜਿੱਤ ਗਿਆ, ਨਾਲ ਹੀ ਸੁਰ ਬਦਲ ਗਏ ਭਾਜੀ ਦੇ।
ਅਸੀਂ ਅੰਮ੍ਰਿਤਪਾਲ ਦੀ ਕੁਛ ਨਹੀਂ ਕਿਹਾ ਸੀ, ਅਸੀਂ ਸਿਰਫ ਕਿਹਾ ਸੀਗਾ ਸਿਮਰਜੀਤ ਮਾਨ ਦਾ ਤੇ ਲੱਖੇ ਸਿਧਾਣੇ ਦਾ।
ਅੱਛਾ ਅੱਛਾ, ਲੱਖੇ ਸਿਧਾਣੇ ਵਾਸਤੇ ਕਿਹਾ ਸੀ ਉਹ। ਸੌਰੀ ਸੌਰੀ ਭਾਜੀ, ਸਾਨੂੰ ਗਲਤ ਸੁਣਾਈ ਦੇ ਗਿਆ। ਥੋਦੀ ਯਾਰ ਬਹਿ ਬਹਿ ਕੇ ਨਿਕਲ ਜਾਣੇ ਤੇ ਛਿੱਤਰ ਬਹੁਤ ਪੈਣਗੇ। ਬਾਂਦਰ ਦੇ ਥਰੇ ਵਰਗੀ ਕਰਦਾਗਾ ਲਾਲ। ਨਾਲੇ ਸੁਣ ਉਰਾਂ, ਤੈਨੂੰ ਜਾਂਦੇ ਜਾਂਦੇ ਮੈਂ ਕੀ ਗੱਲ ਕਵਾਂਗਾ।
विशुद्ध चूतिए लड़के हो तुम, चुप रहो।
ਹੁਣ ਕਰੀ ਅਗਲੇ ਬੰਦੇ ਦੀ ਕੁੱਤੇ ਖਾਣੀ। ਸੱਚ ਇੱਕ ਇੰਟਰਵਿਊ ਬੜੀ ਵਾਇਰਲ ਹੋ ਰਹੀ ਹੈ। ਇੱਕ ਬੱਚੀ ਕਹਿੰਦੀ ਮੈਨੂੰ ਡਾਇਰੈਕਟਰ ਸਾਹਿਬ ਦਾ ਫੋਨ ਆਇਆ, ਉਹ ਕਹਿੰਦਾ ਜੇ ਫਿਲਮ 'ਚ ਕੰਮ ਚਾਹੀਦਾ ਆਜੋ ਹਵੇਲੀ ਤੇ ਸੋਈਏ 4-5 ਦਿਨ ਇਕੱਠੇ ਆ।
ਤੇ ਉਹਨਾਂ ਨੇ ਕਿਹਾ ਸੀਗਾ ਕਿ 20-25 ਦਿਨ ਦਾ ਸ਼ੂਟ ਹੋਊਗਾ, ਤੁਹਾਨੂੰ ਸਾਡੇ ਨਾਲ ਸੋਣਾ ਪਊਗਾ।
ਹਾਂ, ਬੜਾ ਮਾੜਾ ਹੋਇਆ ਤੇਰੇ ਨਾਲ ਹੈ। ਉਹ ਖੋਤੇ ਦੀ ਬੱਚੀ ਇਹ ਪੂਰੀ ਦੀ ਗੱਲ ਸੁਣ ਲੈਂਦੀ ਭਾਪੇ ਦੀ। ਮੇਰੀ ਹੋਈ ਗੱਲ ਉਸ ਡਾਇਰੈਕਟਰ ਨਾਲ, ਉਹ ਕਹਿੰਦਾ ਭਾਜੀ ਦਾ ਰੋਲ ਸੀ ਉਹ ਸੀ ਨਹੀਂ, ਕਹਿੰਦਾ ਇੰਨੇ ਕਹਿੰਦੇ ਸਟਾਰਟਿੰਗ 'ਚ ਮਰਡਰ ਹੋ ਜਾਂਦਾ, ਮੁੜ ਕੇ 20-25 ਦਿਨ ਇਨਵੈਸਟੀਗੇਸ਼ਨ ਚੱਲਦੀ ਨੇ, ਲਾਸ਼ ਬਣ ਕੇ ਉੱਥੇ ਰਹਿਣਾ ਸੀ ਸੈੱਟ ਤੇ ਇੱਦਾਂ ਸੁੱਤੀ ਰਹਿਣਾ ਕਰਨਾ ਇਹਨੇ। ਉਹ ਕਹਿੰਦਾ ਇਹਨੂੰ ਸੀਨ ਸਮਝਾਣੇ ਪਏ ਆ, ਤੇ ਖੋਤੇ ਦੀ ਬੱਚੀ ਨੇ ਸਾਡਾ ਵਿੱਚੇ ਫੋਨ ਕੱਟਤਾ, ਕਹਿੰਦੀ ਮੈਂ ਇੰਟਰਵਿਊ ਦੇਵਾਂਗੀ ਤੁਹਾਡੇ ਖਿਲਾਫ। ਐ ਇੱਕ ਪੱਟ ਲਾ ਜਿਹੜਾ ਪੱਟਣਾ।
ਐ ਤੇ ਗੱਲ ਮਾੜੀ ਬੱਚੀ ਤੇਰੇ ਵਾਸਤੇ, ਪੂਰੀ ਗੱਲ ਸੁਣਿਆ ਕਰੋ। ਹਾਂਜੀ,
25 ਦਿਨ ਤੁਹਾਨੂੰ ਆਪਣੇ ਨਾਲ ਸੌਣ ਨੂੰ ਕੋਈ ਕਹਿ ਰਿਹਾ ਤਾਂ ਕਿਸ ਹੱਦ ਤੱਕ ਉਸ ਬੰਦੇ 'ਚ ਗੰਦਗੀ ਭਰੀ ਹੋਏਗੀ।
ਚਲੋ ਨਹੀਂ ਤੇ ਫਿਰ 5-7 ਦਿਨ ਉੱਪਰ ਥੱਲੇ ਕਰ ਲਓ। ਵੀ ਖੋਤੇ ਦੀ ਇਹ ਬੱਚੀਏ, ਜ਼ਰੂਰੀ ਨਹੀਂ ਜੇ ਕਿਸੇ ਨੇ 20-25 ਦਿਨ ਵਾਸਤੇ ਪੁੱਛਿਆ ਤੇ ਫੇਰ ਹੀ ਉਹਦੇ ਦਿਮਾਗ 'ਚ ਗੰਦਗੀ ਭਰੀ ਏ। ਭਾਵੇਂ ਕੋਈ 10 ਮਿੰਟ ਵਾਸਤੇ ਪੁੱਛ ਰਿਹਾ, ਉਹਦੇ ਦਿਮਾਗ 'ਚ ਵੀ ਉਨੀ ਹੀ ਗੰਦਗੀ ਭਰੀ ਏ। ਸਮਝਦੀਆਂ ਨਹੀਂ ਗੱਲਾਂ ਨੂੰ।
ਹੁਣ ਮੈਂ ਜੇ ਛੋਟੇ ਕੱਪੜੇ 'ਚ ਰੀਲ ਪਾਦਾ ਤੇ ਬਹੁਤ ਵਿਊ ਆਉਣ, ਉਹੀ ਰੀਲ ਮੈਂ ਸੂਟ 'ਚ ਪਾਦਾ ਤੇ ਉਹਦੇ ਤੇ ਵਿਊ ਨਹੀਂ ਆਉਣੇ, ਫਿਰ ਬੰਦਾ ਕੀ ਕਰੇ ਉੱਥੇ?
ਫੇਰ ਬੰਦਾ ਮੰਮੇ ਵੇਚਣ ਲੱਗ ਪਏ, ਖੋਤੀ ਦਿਓ ਮੋਮੋਸ ਮੋਮੋਸ ਵੇਚਣ ਲੱਗ ਪਏ। ਇਹ ਕਿਹੜਾ ਸੀ ਮੈਂ ਵੈਸੇ, ਪਰ ਆ ਜਿਹੜੀ ਤੁਸੀਂ ਗੱਲ ਨਹੀਂ ਕੀਤੀ, ਇਹ ਬਹੁਤ ਬਕਵਾਸ ਗੱਲ ਕੀਤੀ ਕਿ ਵਿਊ ਨਹੀਂ ਆਉਂਦੇ ਪੰਜਾਬੀ ਸੂਟ 'ਚ। ਵੇਖੋ ਤੁਹਾਡੀਆਂ ਹੀ ਰੀਲਾਂ 3 ਮਿਲੀਅਨ, ਜੇ ਜਿੱਥੇ ਤੁਸੀਂ ਵੈਸਟਰਨ ਕੱਪੜੇ ਪਾਏ ਨੇ ਉੱਥੇ ਤੁਹਾਨੂੰ ਵਿਊ ਆਏ ਨੇ 3.2, ਹਾਈਐਸਟ ਵਿਊ ਨੇ ਤੁਹਾਡੇ, ਹਾਈਐਸਟ ਵਿਊ ਏ। ਤੇ ਸੂਟ ਦੇ ਵਿੱਚ ਤੁਹਾਡੇ ਹਾਈਐਸਟ ਵਿਊ ਨੇ 3.1। ਕਿੰਨਾ ਕੁ ਫਰਕ ਹੈ 10,000 ਵਿਊ ਦਾ। ਕਿਉਂ ਨਹੀਂ ਆਉਂਦੇ ਪੰਜਾਬੀ ਸੂਟ 'ਚ ਵਿਊ? ਆਉਂਦੇ ਨੇ, ਬਿਲਕੁਲ ਆਉਂਦੇ ਨੇ, ਤੁਹਾਡੀਆਂ ਨੀਤਾਂ ਨਹੀਂ ਹੈ।
ਆਰਟ ਨਹੀਂ ਦੇਖਣੀ,
ਉਹ ਨਹੀਂ ਦੇਖਦਾ, ਇੱਥੇ ਟੈਲੈਂਟ ਦੇਖਦਾ ਹੀ ਨਹੀਂ ਹੈ ਕੋਈ।
ਟੈਲੈਂਟ ਨੂੰ ਤੂੰ ਬੜਾ ਮੇਲਿਆਂ ਦੇ ਉੱਤੇ ਜਾ ਕੇ ਆਪਣੇ ਤੂੰ ਟਰੈਕਟਰ ਲੰਘਾ ਦੇ ਰਹੀ ਹੈ। ਮੈਂ ਤੇਰੀ ਵੇਖੀ ਪ੍ਰੋਫਾਈਲ, ਅੰਨੀ ਹੈ, ਇਹਨੂੰ ਤੂੰ ਟੈਲੈਂਟ ਕਹਿੰਨੀ ਹੈ? ਇਹ ਵੇਖੋ, ਨਾ ਕੋਈ ਨਿੱਕਰ ਪਾਈ, ਨਾ ਕੋਈ ਕੱਛਾ, ਕੋਈ ਸੱਪ ਕੀੜਾ ਵੜ ਗਿਆ, ਕੌਣ ਜ਼ਿੰਮੇਵਾਰ ਹੈ? ਹਾਂਜੀ ਮੇਰੀ ਮਾਡਲ। ਇਹ ਵੇਖੋ, ਅਕੇਲ ਵੇਸ਼ ਬੜੀ ਬਿਨਾਂ ਗੱਲ ਤੋਂ। ਓਏ ਇਹ ਹਰਕਤਾਂ ਵੇਖ ਕੇ ਕਿਸੇ ਡਾਇਰੈਕਟਰ ਨੇ ਤੁਹਾਨੂੰ ਹੱਥ ਨਹੀਂ ਪਾੜਾ। ਅਗਰ ਤੁਸੀਂ ਚਾਹੁੰਦੇ ਹੋ ਤੁਹਾਨੂੰ ਫਿਲਮਾਂ 'ਚ ਮੌਕਾ ਮਿਲੇ ਤੇ ਇਦਾਂ ਦੀ ਲਿਪਸਿੰਗ ਕਰਨੀ ਸ਼ੁਰੂ ਕਰ ਦਿਓ। ਆ ਵੇਖੋ,
تملي صبري بمختار لك إلي عيني من
ਕੋਈ ਮੈਨੂੰ ਰੀਲਾਂ ਲਈ ਕਹੇ ਤਾਂ ਮੈਂ ਜਾ ਹੀ ਨਹੀਂ ਸਕਦੀ ਕਿ ਮੈਂ ਰੀਲਾਂ ਲਈ ਹੈ ਹੀ ਨਹੀਂ।
ਤੇ ਹੋਰ ਕਿਹੜਾ ਤੂੰ ਸ਼ਾਮ ਨੂੰ 6 ਵਜੇ ਆਂਡਿਆਂ ਦੀ ਰੇਹੜੀ ਲਾਣੀ? ਖੋਤੇ ਦੀ ਬੱਚੀ ਰੀਲਾਂ ਬਣਾਣੀ ਤੇ ਰੀਲਾਂ ਵਾਲੀ ਕਵਾਂਗੇ ਨਾ।
ਪਰ ਉਹ ਆਰਟਿਸਟ ਆ।
ਆਰਟਿਸਟ ਨੂੰ ਬੜਾ ਸੁਖਨਾ ਝੀਲ ਦੇ ਕੰਢੇ ਬਹਿ ਕੇ ਲੋਕਾਂ ਦੀ 10 ਮਿੰਟ 'ਚ ਫੋਟੋ ਤਿਆਰ ਕਰਕੇ ਦਿੰਦੀ ਪੋਰਟਰੇਟ। ਇੱਧਰ ਵੇਖੋ, ਉਹ ਖੋਤੇ ਦੀ ਹੈ ਬੱਚੀ, ਆਰਟਿਸਟ ਕੀ। ਨਿਕਲ ਜਾਓ, ਨਿਕਲ ਜਾਓ।
ਜਿੰਨਾ ਮੈਂ ਨੀਵਾਂ ਹੋ ਕੇ ਚੱਲਦਾ ਨਾ, ਮੈਨੂੰ ਚੱਲਣਾ ਨਹੀਂ ਚਾਹੀਦਾ। ਨੀਵਿਆਂ ਨੂੰ ਫਲ ਲੱਗਦੇ ਆ।
ਆਹ ਬਹੁਤ ਸੋਹਣੀ ਗੱਲ ਕੀਤੀ ਵੀਰ ਨੇ ਕਿ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ ਨੇ, ਸੰਤਰੇ ਵੀ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ ਨੇ। ਅੰਨੀ ਦਿਆ, ਪਰ ਤੂੰ ਐਡਾ ਡਾਊਨ ਟੂ ਅਰਥ ਹੈ ਨਹੀਂ। ਇਹ ਚੱਲੇ ਆਨੰਦਪੁਰ, ਵੇਖੋ ਇਹ ਤੇ ਨਵੀਂ ਨਵੀਂ ਦੀ ਟੀ-ਸ਼ਰਟ ਰੱਖੋ ਯਾਦ। ਚੱਲੇ ਨੇ, ਗੱਡੀ 'ਚ ਬਹਿ ਲੱਗੇ, ਨਿਸ਼ਾਨ ਸਾਹਿਬ ਝੂਲ ਰਹੇ ਨੇ, ਵੇਖਿਓ ਵੇਖ ਲਾ, ਕਾਲਾ ਅਗਲਾ ਸਟਾਪ ਕੀਤਾ ਹੀ ਅਜੇ ਤੱਕ ਢਾਬੇ ਕੇ ਇਹ ਤੇ ਆਨੰਦਪੁਰ ਸਾਹਿਬ ਜਾ ਰਹੇ ਨੇ, ਕਾਲੇ ਮਾਲ ਦੀਆਂ ਰੀਲਾਂ ਬਣਾਉਣੀਆਂ ਸ਼ੁਰੂ ਹੋ ਗਏ। ਓਏ ਸਰੋਪਾ ਪਾਇਆ ਵੇ ਸਿਰ ਤੇ, ਗਲੇ 'ਚ ਸਰੋਪਾ, ਕੋਈ ਸ਼ਰਮ ਕਰ ਲੋ। ਕਾਲਾ ਮਾਲ ਤੇਰਾ ਮੈਂ ਤੈਨੂੰ ਅੱਗੇ ਵੀ ਬਖਸ਼ਿਆ, ਹੁਣ ਨਹੀਂ ਅੱਗੇ ਤੇਰੇ ਕੋਲ ਨਸ਼ੇ ਵਾਲੀ ਰੀਲ ਆ ਗਈ ਨਾ ਤਾਂ ਮੈਂ ਤੇਰੇ ਫਿਰ ਉਹ ਕੁੱਤੀ ਰੋਲ ਨਹੀਂ ਨਾ, ਤੂੰ ਯਾਦ ਰੱਖੇਂਗਾ। ਇਹ ਵੇਖ, ਸਰੋਪਾ ਸਿਰ ਤੇ ਬੰਨੇ ਐ, ਅਨੰਦਪੁਰ ਸਾਹਿਬ ਜਾ ਰਹੇ ਨੇ ਤੇ ਬੁੰਡਾ ਪਾੜ ਦਾਂਗੇ ਤੇ ਝੰਡੇ ਪਾੜ ਦਾਂਗੇ ਤੇ ਰੀਲਾਂ ਬਣ ਰਹੀਆਂ ਨੇ। ਇਹ ਤੁਹਾਡੀ ਚ ਨਿਮਰਤਾ ਹੈ, ਇਹ ਡਾਊਨ ਟੂ ਅਰਥ ਹੈ। ਉਹ ਗੁਰੂ ਘਰ ਤੇ ਛੱਡ ਦੋ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਤੁਹਾਡੇ ਚ ਮਿੱਠਾ ਆਵੇ। ਉਹੀ ਟੀ-ਸ਼ਰਟ ਸਰੋਪਾ ਸਾਹਿਬ ਹੱਥ 'ਚ ਫੜਿਆ, ਅੱਗੇ ਕਰਤੂਤ ਵੇਖਿਓ ਇਸ ਬੰਦੇ ਦੀ, ਕਿਤੇ ਦਾਰੂ ਪਹਿਲਾਂ ਪੀਂਦੇ ਆਏ ਹੋਣੇ ਨੇ, ਖਾਲੀ ਬੋਤਲ ਹੋ ਗਈ ਹੱਥ 'ਚ ਫੜ ਕੇ ਰੀਲਾਂ ਬਣਾਉਣ ਡਿਆ। ਸਰੋਪਾ ਸਾਹਿਬ ਵੀ ਗਿਰ ਚੱਲਾ ਸੀ।
ਨਵੀਂ ਸਾਹਿਬ, ਇੱਕ ਛਿੱਤਰ ਤੇ ਬਣਦਾ ਮੇਰਾ ਭਰਾ। ਮੈਂ ਇੰਨਾ ਵੀ ਦਿਆਲੂ ਨਹੀਂ ਹੈ ਕਿ ਤੈਨੂੰ ਹਰ ਵਾਰੀ ਮਾਫ ਕਰਿਆ ਕਰਾਂ, ਹਰ ਵਾਰੀ ਮਾਫ। ਚੱਟੇ ਫੜੋ ਤੇ ਖੋਲੋ ਚਿੱਤੜ ਚਿੱਤੜ।
ਤੁਹਾਡੇ ਤੇ ਤਰਸ ਵੀ ਆਉਂਦਾ, ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
ਤੁਸੀਂ ਆਏ ਪ੍ਰੋਗਰਾਮ 'ਚ, ਬਹੁਤ ਬਹੁਤ ਸ਼ੁਕਰੀਆ, ਯੂਥ ਨੂੰ ਸਮਝਾਇਆ, ਨਿਕਲਦੇ ਬਣੋ। ਹੁਣ ਅਸੀਂ ਅਗਲੇ ਟੌਪਿਕ ਵੱਲ ਵਧੀਏ। ਪਤਾ ਤੁਹਾਨੂੰ ਆਹ ਕੁੜੀ ਦਾ ਪੋਡਕਾਸਟ ਆਇਆ, ਇਹਨੇ ਆ ਬੂਝੜ ਦੀ ਪੋਲ ਖੋਲੀ ਵੀ ਕੋਈ ਸ਼ਕਤੀ ਸ਼ੁਕਤੀ ਨਹੀਂ ਹੈ ਇਹਦੇ 'ਚ। ਤੇ ਇਹ ਪੋਡਕਾਸਟ ਵੇਖ ਕੇ ਨਾ ਬਾਬੇ ਦੀਆਂ ਚੇਲੀਆਂ ਬਹੁਤ ਭੜਕੀਆਂ। ਇੱਕ ਚੇਲੀ ਆਈ, ਉਹ ਕਹਿੰਦੀ ਤੁਸੀਂ ਸਾਡੇ ਬਾਬੇ ਨੂੰ ਮਾੜਾ ਕਦੋਂ ਕਿਹਾ?
ਹੁਣੇ ਵੀ ਤੁਹਾਡੀਆਂ ਅੱਖਾਂ ਬੰਦ ਹੁੰਦੀਆਂ। ਕੀ ਬੀਤਦੀ ਸੀ ਜੀ ਤੁਹਾਡੇ ਤੇ?
ਬਹੁਤ ਅਸੀਂ ਮਤਲਬ ਸਾਨੂੰ ਗੁੱਸਾ ਵੀ ਆਉਂਦਾ ਸੀ, ਰੋਣਾ ਵੀ ਆਉਂਦਾ ਸੀ।
ਤੁਹਾਨੂੰ ਉਦੋਂ ਗੁੱਸਾ ਨਹੀਂ ਆਉਂਦਾ ਜਦੋਂ ਮਹਾਰਾਜ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਜਾਂਦੇ ਨੇ? ਤੁਹਾਨੂੰ ਉਦੋਂ ਗੁੱਸਾ ਨਹੀਂ ਆਉਂਦਾ ਜਦੋਂ ਪੰਜਾਬ 'ਚ ਨਿੱਤ ਬੇਅਦਬੀ ਹੁੰਦੀ? ਤੁਹਾਨੂੰ ਉਦੋਂ ਗੁੱਸਾ ਨਹੀਂ ਆਉਂਦਾ ਸਾਲਾ ਇੱਕ ਟੁੱਚਾ ਆਇਆ ਜਿਹਨੂੰ ਬੁੰਡ ਧੋਂਦਾ ਨਹੀਂ ਪਤਾ, ਉਹ ਸਿੱਖ ਕੌਮ ਉੱਤੇ ਬੋਲਦਾ? ਕਿੰਨੀਆਂ ਕੁ ਇੰਟਰਵਿਊ ਦੇ ਖਿਲਾਫ ਦੇ ਦਿੱਤੀਆਂ ਨੇ। ਇੱਕ ਪਖੰਡੀ ਦੀ ਬੁੰਡ 'ਚ ਉਂਗਲ ਦੇਤੀ ਮਾੜੀ ਜੀ ਤੇ ਤੁਸੀਂ ਖੁੱਡਾਂ 'ਚੋਂ ਬਾਹਰ ਨਿਕਲ ਆਏ, ਹਾਏ ਸਾਡੇ ਸਾਈਂ ਨੂੰ ਕਿੱਦਾਂ ਮਾੜਾ ਕਿਹਾ।
ਤੁਹਾਨੂੰ ਕਦੀ ਗਰੰਟੀ ਦਿੱਤੀ ਕਿ ਜਾਓ ਮੇਲ ਚੈੱਕ ਕਰੋ?
ਨਹੀਂ, ਉਹਨਾਂ ਨੇ ਮੈਨੂੰ ਕਿਹਾ ਆਪਣੀ ਮਿਹਨਤ ਕਰੋ, ਬੰਦਗੀ ਕਰੋ।
ਤੇ ਫਿਰ ਇਹਨੂੰ ਕਿਉਂ ਨਹੀਂ ਕਿਹਾ ਘਰ ਜਾ ਕੇ ਬੰਦਗੀ ਕਰ? ਉਹਦਾ ਪਾਸਪੋਰਟ ਫੜ ਕੇ ਘੁੱਗੀਆਂ ਕਾਂ ਵਾਹਣ ਲੱਗ ਪਿਆ ਵੇ। ਉਹ ਖੋਤੀ ਦੇ ਆ, ਇਹਦਾ ਪਾਸਪੋਰਟ ਨਾ ਖਰਾਬ ਕਰਦੀ, ਉਹ ਵਿਚਾਰੀ ਅੱਗੇ ਗਰੀਬੜੀ ਲੱਗਦੀ ਪਈ ਏ। ਹੈਂ, ਕਿੱਦਾਂ ਬਾਬੇ ਦੇ ਟੱਟੇ ਮੂੰਹ 'ਚ ਪਾਣ ਡੇ ਨੇ, ਨਹੀਂ ਬਾਬਾ ਸਾਡਾ ਤੇ ਇੱਦਾਂ ਦੇ ਕੋਈ ਕੰਮ ਕਰਦਾ ਹੀ ਨਹੀਂ, ਤੇ ਆਹ ਵੀਡੀਓ ਝੂਠੀਆਂ ਨੇ।
ਉਹ ਤਾਂ ਇਹ ਵੀ ਕਹਿੰਦੇ ਨੇ ਵੀ ਜਿਹੜਾ ਤੁਸੀਂ ਕੋਈ ਗੁਲਦਸਤਾ ਮੇਰੇ ਕੋਲ 400-500 ਦਾ ਲੈ ਕੇ ਆਉਂਦੇ ਹੋ, ਉਹੀ ਤੁਸੀਂ ਚੀਜ਼ਾਂ ਲੈ ਕੇ ਕਿਸੇ ਗਰੀਬ ਨੂੰ ਦਾਨ ਕਰੋ।
ਪਰ ਬਾਬਾ ਜੀ ਖੁਦ ਇਹਨਾਂ ਗੱਲਾਂ ਉੱਤੇ ਅਮਲ ਨਹੀਂ ਕਰਦੇ। ਇਹ ਹੁਣ ਸਿੰਗਰ ਬੁਲਾਇਆ, ਜਦੋਂ ਕੋਈ ਸਿੰਗਰ ਨੂੰ ਬੁਲਾਉਂਦੇ ਉਹਦੇ ਨਾਲ ਪੈਸੇ ਤੈਅ ਹੋਏ ਹੁੰਦੇ ਨੇ ਨਾ ਵੀ ਤੂੰ ਅੱਜ ਹੀ 2 ਲੱਖ 4 ਲੱਖ ਜਿੰਨੇ ਵੀ। ਹੁਣ ਜਦੋਂ ਸਿੰਗਰ ਨਾਲ ਪੈਸੇ ਤੈਅ ਹੋਏ ਨੇ, ਉਹਦੇ ਉੱਤੇ ਕਿਉਂ ਮਾਰੀ ਜਾਣ ਡਿਆ ਪੈਸੇ? ਇਹੀ ਕਿਸੇ ਗਰੀਬ ਨੂੰ ਦੇ ਦੇ। ਪਰ ਨਹੀਂ, ਬਾਬੇ ਨੇ ਸ਼ੋਅ ਵੀ ਕਰਨਾ ਨਾ। ਇਹ ਵੇਖੋ, ਗਰੀਬਾਂ ਨੂੰ ਵੀ ਦੇ ਰਿਹਾ। ਵੇਖੋ ਬਾਬਾ ਜੀ ਕਿੱਥੇ ਖੜੇ ਨੇ। ਹੁਣ ਵੇਖਿਓ, ਜਦੋਂ ਕੁੱਤੇ ਨੂੰ ਰੋਟੀ ਨਹੀਂ ਪਾਈ ਜਾਂਦੀ, ਅਵਾਰਾ ਕੁੱਤੇ ਨੂੰ ਉੱਦਾਂ ਪੈਸੇ ਸੱਟ ਰਿਹਾ। ਵੀ ਜੇ ਗਰੀਬ ਕਿਸੇ ਦੀ ਮਦਦ ਕਰਨੀ, ਕੋਈ ਲਿਸਟ ਬਣਾ, ਦੱਸ ਕਿੰਨੇ ਲੋੜਵੰਦ ਨੇ, ਉਹਨਾਂ ਨੂੰ ਉਹਨਾਂ ਨੇ ਪੈਸੇ ਦੇ। ਉਹ ਤੂੰ ਲੋਕੀ 10-10 20-20 ਰੁਪਏ ਦੇ ਨੋਟ ਸੱਟੀ ਜਾਣ ਡਿਆ, ਉਹ ਵੀ ਕਮਲਾਏ ਫਿਰਦੇ ਸਾਲੇ, ਉਹ ਇੱਕ ਦੂਜੇ ਉੱਤੇ ਚੜ੍ਹ ਕੇ ਮਰ ਨਾ ਜਾਇਓ।
ਹੁਣ ਮੈਂ ਸੋਹਾਣਾ ਸਾਹਿਬ ਵੀ ਜਾਂਦੀ ਹਾਂ ਤੇ ਮੈਨੂੰ ਸਾਈਂ ਜੀ ਨੇ ਕਿਹਾ ਵੀ ਨਿਤਨੇਮ ਕਰਨਾ ਨਹੀਂ ਕਦੀ ਛੱਡਣਾ।
ਤੇ ਸਾਡੇ ਗੁਰੂਆਂ ਨੇ ਕੀ ਕਿਹਾ ਸੀ? ਵੀ ਕਲੱਬਾਂ 'ਚ ਜਾਓ, ਡਾਂਸ ਕਰੋ, ਸ਼ਰਾਬਾਂ ਪੀਓ। ਓਏ ਉਹਨਾਂ ਨੇ ਵੀ ਇਹੀ ਕਿਹਾ ਸੀ। ਸਾਲਾ ਬਹਾਨਾ ਵੇਖੋ ਕਿੱਡਾ ਸੋਹਣਾ ਵੀ ਸਾਡੇ ਸਾਈਂ ਜੀ ਤੇ ਕਹਿੰਦੇ ਨੇ ਨਿਤਨੇਮ ਕਰੋ, ਕੁਰਾਨ ਪਾਕ ਪੜ੍ਹੋ। ਤੇ ਜਿਨ੍ਹਾਂ ਨੇ ਇਹ ਬਣਾਈਆਂ ਨੇ ਉਹ ਕੀ ਕਹਿੰਦੇ ਸੀ? ਵੀ ਨਾ ਪੜ੍ਹੋ। ਉਹ ਸ਼ਦਾਈ ਸੀ, ਉਹਨਾਂ ਨੇ ਵੈਸੇ ਲਿਖੀਆਂ ਨੇ ਵੀ ਕੋਈ ਆਏਗਾ ਅੱਜ ਤੂੰ ਭੈਣ ਚ 500 ਸਾਲ ਬਾਅਦ ਇੱਕ ਚੂਤੀਆ ਜਾਂ ਉਹ ਤੁਹਾਨੂੰ ਦੱਸੇਗਾ ਫੇਰ ਪੜ੍ਹਿਓ। ਉਹ ਬੜੇ ਘੂਸੇ ਬੰਦੇ ਤੁਸੀਂ।
ਉਹ ਕਹਿਣਗੇ ਵੀ ਜੇ ਤੂੰ ਕ੍ਰਿਸ਼ਨ ਮਹਾਰਾਜ ਜੀ ਨੂੰ ਮੰਨਦਾ ਉੱਥੇ ਜੁੜ।
ਠੀਕ ਹੈ ਜੀ।
ਵੀ ਆਪਣੇ ਧਰਮ ਦੇ ਪੱਕੇ ਰਹੋ, ਕਿਉਂਕਿ ਸਾਈਂ ਜੀ ਆਪ ਇੱਕ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ।
ਤੇ ਫਿਰ ਸਾਈਂ ਜੀ ਆਪ ਆਪਣੇ ਧਰਮ ਵਿੱਚ ਪੱਕੇ ਕਿਉਂ ਨਹੀਂ ਹੋਏ? ਜਦੋਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਤੇ ਕਿਉਂ ਤੂੰ ਮਾਂ ਚਦਾਣ ਗਿਆ ਦੂਸਰੇ ਧਰਮ 'ਚ? ਆਪਣੇ ਧਰਮ 'ਚ ਪੱਕਾ ਰਹਿ। ਜਦੋਂ ਤੈਨੂੰ ਨਾਂ ਮਿਲਿਆ ਸੁਰਿੰਦਰ ਸਿੰਘ, ਕਿੱਡਾ ਨਾਂ ਸੋਹਣਾ, ਸੁਰਿੰਦਰ ਸ਼ਾਹ ਪੜਿਆ ਵੇ।
ਵੀ ਜਿਹੜੇ ਤੂੰ ਲੋਕਾਂ ਨੂੰ ਮੱਤਾਂ ਦੇਣਾ, ਪਹਿਲਾਂ ਆਪ ਤੇ ਉਹਨਾਂ ਤੇ ਖਰਾ ਉਤਰ।
ਉਹ ਨਹੀਂ ਹੋ ਪਾਏਗਾ।
ਆਪ ਆਪਣੇ ਧਰਮ 'ਚ ਪੱਕਾ ਹੋ, ਦਸਤਾਰ ਸਜਾ, ਦਾੜਾ ਪ੍ਰਕਾਸ਼ ਕਰ, ਅੰਮ੍ਰਿਤ ਛਕ, ਨਾਲੇ ਲੋਕਾਂ ਨੂੰ ਛਕਾ। ਹੁਣ ਬੜੇ ਚੂਤੀ ਆਣਗੇ, ਤੂੰ ਸਿੱਖੀ ਦੇ ਗਿਆਨ ਦੇ ਰਿਹਾ। ਮੇਰਾ ਕੋਈ ਡੇਰਾ ਨਹੀਂ ਹੈ ਘੂਸਿਓ, ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਵੀ ਆਪਣੇ ਧਰਮ 'ਚ ਪੱਕੇ ਹੋਵੋ। ਮੈਂ ਖੁਦ ਨਹੀਂ ਆਪਣੇ ਧਰਮ 'ਚ ਪੱਕਾ ਤੇ ਮੈਂ ਦੂਸਰੇ ਨੂੰ ਕੀ ਗਿਆਨ ਚੋਦਾਂਗਾ?
ਪਤਾ ਨਹੀਂ ਆ ਕੌਣ ਆ ਮੁੰਡਾ, ਮੈਨੂੰ ਰਾਣਾ ਬਲਾਚੌਰੀਆ, ਕੋਈ ਸਿੰਗਰ ਸੁੰਗਰ ਹੈ।
ਅੱਛਾ।
ਮੇਰਾ ਘਰ ਦਾ ਐਡਰੈਸ ਲੱਭਦਾ ਫਿਰਦਾ।
ਅੱਛਾ, ਘਰ ਦਾ ਐਡਰੈਸ ਲੱਭਦਾ ਫਿਰਦਾ ਹੈ। ਸਾਈਂ ਜੀ ਦਾ ਵਫਾਦਾਰ ਕੁੱਤਾ ਬੰਦਾ ਹੋਣਾ ਨਾ, ਕਹਿੰਦਾ ਹੋਣਾ ਤੁਹਾਡੇ ਖਿਲਾਫ ਕੌਣ ਬੋਲ ਪਈ, ਮੈਂ ਵੇਖਦਾ ਸਾਈਂ ਜੀ। ਨਾ ਤੇਰੇ ਸਾਈਂ ਨੇ ਪੁੱਤਰ ਤੇਰੇ ਪਿੱਛੇ ਆਣਾ ਤੇ ਨਾ ਤੇਰੇ ਹੋਰ ਕਿਸੇ ਰਿਸ਼ਤੇਦਾਰ ਨੇ, ਸਿਰਫ ਘਰਦਿਆਂ ਨੇ ਆਣਾ ਜੀ ਤੇਰੀ ਬੁੰਡ ਫਟੀ। ਤੇ ਦੂਸਰੀ ਗੱਲ, ਮੇਰੀ ਗੱਲ ਸੁਣ ਪੁੱਤਰ, ਐ ਸਾਈਆਂ ਨੇ ਤੈਨੂੰ ਕੁਛ ਨਹੀਂ ਦੇਣਾ, ਮੈਨੂੰ ਪਤਾ ਹੈ, ਮੈਂ ਦੇਖੀ ਤੇਰੀ ਪ੍ਰੋਫਾਈਲ, ਤੂੰ ਵੀ ਮਾੜਾ ਮੋਟਾ ਕਿਤੇ ਗਾਨਾ ਹੈ। ਇਹਦੇ ਪਿੱਛੇ ਸਾਰੇ ਸਿੰਗਰ ਹੀ ਲੱਗੇ ਨੇ। ਅਸਲ 'ਚ ਗੱਲ ਪਤਾ ਕੀ ਹੈ, ਜਾਂ ਇਹਦੇ ਪਿੱਛੇ ਨੇਤਾ ਹੈ, ਉਹਨਾਂ ਨੂੰ ਪਤਾ ਹੈ ਵੋਟਾਂ, ਜਾਂ ਇਹਦੇ ਪਿੱਛੇ ਸਿੰਗਰ ਹੈ। ਉਹ ਜਿਹੜਾ ਟੁੱਚਾ ਜਾਂ ਸਿੰਗਰ ਜਿਹੜਾ ਫੁੱਦੂ ਭੈਣ ਜਿਹਨੂੰ ਕੁੱਤਾ ਵੀ ਨਹੀਂ ਸੁਣਦਾ, ਉਹਦਾ ਵੀ 6 ਮਹੀਨੇ ਬਾਅਦ ਇਹ ਦਰਗਾਹ ਪੜੀ ਤੇ ਮੇਲਾ ਕਰਾ ਛੱਡਦਾ, ਉਹਨੂੰ ਗਵਾ ਛੱਡਦਾ ਮਾੜਾ ਜਿਹਾ ਮੈਕ, ਉਹਦੇ ਤੂੰ ਲੋਕ ਨੋਟ ਜੇ ਵਾਰ ਛੱਡਦੇ ਨੇ, ਉਹਨਾਂ ਦੀ ਦਿਹਾੜ ਪੈ ਜਾਂਦੀ। ਇਸ ਕਰਕੇ ਸਾਰੇ ਸਿੰਗਰ ਤਾਂ ਟੱਟੇ ਦੇ ਮੂੰਹ 'ਚ ਪਾਉਂਦੇ ਨੇ। ਗੱਲ ਕੱਖ ਨਹੀਂ ਪੁੱਤਰ, ਜੇ ਐਡਾ ਮਰਦ ਦਾ ਬੱਚਾ ਹੈ ਨਾ, ਜਿਨ੍ਹਾਂ ਨੇ ਬੇਅਦਬੀਆਂ ਸਾਲਿਆ ਕੀਤੀਆਂ ਨੇ ਨਾ, ਜਿਨ੍ਹਾਂ ਨੇ ਹਰਮੰਦਰ ਸਾਹਿਬ ਗੁਰਦੁਆਰਿਆਂ ਦੇ ਅੰਦਰ ਮੈਂ ਕਹਿੰਦਾ ਟੱਪ ਟੱਪ ਕੇ ਕੰਧਾਂ ਗੁਰਦੁਆਰੇ ਦੀਆਂ ਮਹਾਰਾਜ ਦੇ ਸਰੂਪ ਅੰਗ ਪਾੜੇ ਨੇ, ਉਹਨਾਂ ਦਾ ਐਡਰੈਸ ਲੱਭ ਫੁੱਦੂਆ, ਤੈਨੂੰ ਫਿਰ ਮਰਦ ਮੰਨਾਂਗੇ। ਸਾਲਿਓ ਔਰਤਾਂ ਤੇ ਮਰਦਾਨਗੀ ਦਿਖਾਉਂਦੇ ਹੋ। ਇਹਦੀ ਬੁੰਡ ਖੋਲੋ, ਲੱਤਾਂ ਫੜੋ। ਭੈਣ ਚੋਦ ਸਾਲਾ ਰਾਣਾ ਬਲਾਚੌਰੀਏ ਜਿਹੜਾ ਵੀ ਹੈ ਵੇ। ਬਾਕੀ ਰਾਣਾ ਜੀ ਤੇ ਤੁਹਾਡੇ ਨਕਲੀ ਸਾਈਂ ਜੀ ਨੂੰ ਇਹ ਸਾਡੇ ਬਾਬਾ ਜੀ ਕੁਝ ਕਹਿਣਾ ਚਾਹੁੰਦੇ ਨੇ। ਆ ਹੀ ਗਏ ਬਾਬਾ ਜੀ, ਆ ਜਾਓ, ਕਹਿ ਲਓ।
ਭੈਣ ਦਿਆ ਯਾਰਾ, ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਇੱਥੇ ਬਾਬਾ ਜੀ ਕਿਸੇ ਨੂੰ ਵੀ ਨਹੀਂ ਆਉਂਦੀ, ਇੱਥੇ ਸ਼ਰਮ ਘਰ ਵਾਲਿਆਂ ਨੂੰ ਨਹੀਂ ਆਉਂਦੀ, ਆਪਣੀ ਘਰ ਵਾਲੀਆਂ ਨੂੰ ਸ਼ਰਮ ਦਿਖਾਈ ਜਾਂਦੇ ਪਏ ਨੇ। ਆ ਵੇਖੋ, ਇੱਕ ਕਪਲ ਲੈ ਕੇ ਆਇਆ ਨਵਾਂ ਏਸੀ, ਘਰ ਵਾਲੀ ਏਸੀ ਚਲਾਉਣ ਡਈ ਏ, ਘਰ ਵਾਲਾ ਵੀਡੀਓ ਬਣਾ ਰਿਹਾ ਹੈ। ਲੱਖ ਰੁਪਏ ਦਾ ਏਸੀ ਲਵਾ ਲਿਆ, ਕੋਈ 70 75 ਦੀ ਉਹਨੂੰ ਬੁਰਾਈ ਲੈ ਦੇ ਮਾਂ ਨੂੰ। ਉਹ ਵੇਖੀ, ਇਹਦੇ ਦਿਸਣਾ ਸਾਰਾ ਜਗਾੜ, ਉਹ ਵੇਖੋ ਭੈਣ ਚੋ ਆਕੜੀਆਂ ਫਿਰਦੀਆਂ ਨੇ।
ਮੈਂ ਹੈਰਾਨ ਹੂੰ ਜੀ।
ਤੇ ਅਸੀਂ ਹੈਰਾਨ ਆ ਸੁੱਖ ਰਤੀਏ ਦੀ ਗਰਲਫ੍ਰੈਂਡ ਕੋਲੋਂ। ਉਹ ਵੇਖੋ, ਬੱਚਾ ਇੱਕ ਹੁੰਦੇ ਸੌਂਦੇ ਆ ਤੇ ਆਸ਼ਕੀਆਂ ਕਰਨ ਡਈ ਵੇ।
ਮੇਰੀ ਪਹਿਲਾਂ ਮੈਰਿਜ ਹੋਈ ਹੋਈ ਸੀਗੀ, ਮੇਰੇ ਕੋਲ ਬੇਟਾ ਸੀਗਾ।
ਤੇ ਫਿਰ ਕਿਹੜੀ ਐਸੀ ਸ਼ੈ ਜਿਹੜੀ ਤੈਨੂੰ ਟਿਕ ਕੇ ਨਹੀਂ ਬਹਿਣ ਦਿੰਦੀ? ਬੱਚਾ ਹੁੰਦਿਆਂ ਸੌਂਦੇ ਤੇਰੇ ਅੰਦਰ ਕਿਹੜਾ ਕੀੜਾ ਜਿਹੜਾ ਤੇਰਾ ਚੁੱਲ੍ਹ ਮਚਾਉਂਦਾ ਕਿ ਨਹੀਂ ਨਹੀਂ, ਮੈਂ ਆਸ਼ਕੀ ਕਰਾਂ? ਚਲੋ ਮੈਨੂੰ ਪਤਾ ਯਾਰ, 100 ਸਰਕਮਸਟੈਂਸਸ ਹੋ ਜਾਂਦੇ, ਬੰਦੇ ਦੀ ਨਹੀਂ ਨਿਭਦੀ। ਬੱਚੇ ਵਾਲੀ ਨੂੰ ਕਿਹੜਾ ਨਹੀਂ ਪਿਆਰ ਹੋ ਸਕਦਾ, ਪਰ ਤੂੰ ਬੰਦਾ ਕ ਬੰਦਾ ਤੇ ਦੇਖ ਲਾ ਕਿ ਕਿਹੜਾ ਬੰਦਾ ਮੈਚਿਓਰ ਏ। ਤੂੰ ਇੱਕ ਵਾਰੀ ਠੋਕਰ ਖਾ ਕੇ ਵੀ ਤੈਨੂੰ ਅਕਲ ਨਹੀਂ ਆਈ, ਫਿਰ ਸ਼ਰਤਾਂ ਲਾਣ ਡਈ ਵੀ ਆਪਣੀ ਸਹੇਲੀਆਂ ਦੇ ਵਿੱਚ ਵੀ ਸੁੱਖ ਰਤੀਏ ਨੂੰ ਕੌਣ ਪੱਟੇਗਾ, ਵੇਖਿਓ।
ਸਾਡੀ ਕੁੜੀਆਂ 'ਚ ਸ਼ਰਤ ਲੱਗ ਗਈ ਕਿ ਵੀ ਦੇਖਦੇ ਆ ਸੁੱਖ ਰਤੀਏ ਨੂੰ ਕੌਣ ਪੱਟਦਾ ਆ।
ਸ਼ਰਮ ਨਹੀਂ ਆਂਦੀ?
मेरा कद भले ही 5 फुट का है, लेकिन मेरी जुबान 10 फुट की है।
ਮੇਰਾ ਬਰਥਡੇ ਸੀਗਾ, ਉਹਨੂੰ ਮੈਂ ਬਰਥਡੇ ਤੇ ਇਨਵਾਈਟ ਕੀਤਾ।
ਜਾਣਦੇ ਸੀ ਤੁਸੀਂ ਪਹਿਲਾਂ ਇਨਵਾਈਟ ਕਰਨ?
ਨਹੀਂ, ਸਿਰਫ ਇੰਸਟਾਗ੍ਰਾਮ ਤੋਂ ਹੀ ਹੈਲੋ ਹੈ।
ਤੂੰ ਯਾਰ ਸੋਸ਼ਲ ਮੀਡੀਆ ਤੇ ਇੱਕ ਬੰਦੇ ਨੂੰ ਜਾਣਦੀ ਵੀ, ਤੂੰ ਉਹਨੂੰ ਆਪਣੇ ਜਨਮ ਦਿਨ ਤੇ ਇਨਵਾਈਟ ਕਰਦੀ ਵੀ, ਤੂੰ ਤੇਰੇ ਦਿਮਾਗ 'ਚ ਸਾਰੀ ਟੱਟੀ ਭਰੀ ਏ, ਪਾਗਲ ਏ ਤੂੰ। ਤੇਰਾ ਮੈਸੇਜ ਜੂਸ ਤੇ ਆਪੇ ਹੋਣਾ, ਲੱਤਾਂ ਚੌੜੀਆਂ ਕਰ ਕਰਕੇ ਤੈਨੂੰ ਕਹਿੰਦੀ ਵੀ ਆ ਆ ਬੇਲ ਮੁਝੇ ਮਾਰ, ਤੇ ਉਹ ਮਾਰ ਗਿਆ, ਬਸ ਠੀਕ ਏ। ਇਹ ਕੈਸੀ ਯਾਰ ਮੋਦੀ ਜੀ, ਤੁਸੀਂ ਸਮਝਾਓ ਕਿ ਮੈਂ ਸਮਝਾਵਾਂ?
ये एक्स्ट्रा एक्स्ट्रा 2A भी मिलता है कि नहीं मिलता है?
ਮੋਦੀ ਜੀ, ਨਾ ਚਵਲਾਂ ਮਾਰਿਆ ਕਰੋ। ਪਰ ਚਲੋ ਠੀਕ ਹੈ ਜੀ, ਅੱਜ ਦਾ ਪ੍ਰੋਗਰਾਮ ਇੰਨਾ ਹੀ ਸੀ। ਮਿਲਦੇ ਆ ਤੁਹਾਨੂੰ ਇੱਥੇ ਅਗਲੀ ਵੀਡੀਓ 'ਚ। ਤੇ ਪਰ ਜਾਂਦੇ ਜਾਂਦੇ ਗਾਣਾ ਜ਼ਰੂਰ ਹੋਵੇਗਾ। ਅੱਜ ਮੇਰੀ ਆਵਾਜ਼ ਠੀਕ ਨਹੀਂ ਹੈ, ਮੇਰੀ ਜਗ੍ਹਾ ਤੇ ਮੈਂ ਆਪਣਾ ਛੋਟਾ ਭਰਾ ਸੱਦਿਆ। ਆ ਜਾਓ, ਆ ਜਾ, ਨਾ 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 ਸ਼ਰਮਾ, ਆ ਜਾ, ਆ ਜਾ, ਸੋਹਣਾ ਗਾਣਾ ਯਾਰ, ਤੂੰ ਕੀ ਹੋਇਆ? ਆ ਜਾ ਮੇਰਾ ਭਰਾ, ਬਹਿ ਇੱਥੇ ਗਾ ਭਰਾ ਕੋਲ ਆ ਲੱਗਾ।
ਮੈਂ ਐਨੇ ਪਿਆਰ ਨਾਲ ਕਿਹਾ, ਜਾਨੇ ਰੋਟੀ ਖਾ ਲਵੋ, ਮੈਨੂੰ ਕਹਿੰਦੀ ਤੇਰੇ ਹੱਥ ਗੰਦੇ ਨੇ।